ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਆਪਾਂ ਪਹਿਲਾਂ ਹੀ ਦੱਸ ਦੇਣਾ ਚਾਹੁੰਦੇ ਹਾਂ ਤੁਹਾਨੂੰ ਕਿ ਅੱਜ ਵਾਲੀ ਸਾਰੀ ਕਲੈਕਸ਼ਨ ਜਿਹੜੀ ਉਹ ਆਫਰ ਤੇ ਰਹੇਗੀ। ਅੱਜ ਆਪਣੇ ਕੋਲ ਜਿੰਨੇ ਵੀ ਪ੍ਰਿੰਟ ਸੂਟ ਨੇ, ਉਹਦੇ ਵਿੱਚ ਸਾਡੇ ਕੋਲ ਕੋਈ ਦੋ ਦੋ ਪੀਸ ਰਹਿ ਗਏ ਜਾਂ ਕੋਈ ਇੱਕ ਇੱਕ ਪੀਸ ਰਹਿ ਗਿਆ, ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਹੁਤ ਹੀ ਸੋਹਣੇ ਪ੍ਰਿੰਟ ਰਹਿਣਗੇ ਔਰ ਅੱਛੀ ਕੁਆਲਿਟੀ ਦੇ ਰਹਿਣਗੇ ਔਰ ਬ੍ਰਾਂਡ ਦੇ ਰਹਿਣਗੇ, ਠੀਕ ਹੈ ਜੀ। ਵਿਦਆਊਟ ਬ੍ਰਾਂਡ ਆਪਾਂ ਤੁਹਾਨੂੰ ਕੋਈ ਵੀ ਫੈਬਰਿਕ ਨਹੀਂ ਦਿੰਦੇ ਹੈਗੇ, ਇਸ ਕਰਕੇ ਸਾਡੇ ਪ੍ਰਿੰਟ ਸੂਟਾਂ ਨੂੰ ਜਿਹੜਾ ਪਿਆਰ ਕੀਤਾ ਜਾ ਰਿਹਾ। ਔਰ ਫਿਰ ਮੈਸੇਜ ਆ ਰਹੇ ਸੀ, ਕਾਫੀ ਦਿਨਾਂ ਤੋਂ ਵੀਡੀਓਜ਼ ਨਹੀਂ ਸੀ ਅਪਲੋਡ ਹੋ ਰਹੀਆਂ ਕਿਉਂਕਿ ਕਾਫੀ ਜ਼ਿਆਦਾ ਬਿਜ਼ੀ ਚੱਲ ਰਹੇ ਸੀ। ਤੇ ਅੱਜ ਫਿਰ ਮੈਸੇਜ ਇਹੀ ਸੀ ਕਿ ਪਲੀਜ਼ ਪ੍ਰਿੰਟ ਸੂਟ ਲੈ ਕੇ ਆਓ, ਕਿਉਂਕਿ ਹੁਣ ਗਰਮੀਆਂ ਦੇ ਵਿੱਚ ਸਾਨੂੰ ਡੇਲੀ ਵਾਸਤੇ ਜਿਹੜੇ ਸੂਟ ਨੇ ਉਹ ਚਾਹੀਦੇ ਨੇ, ਠੀਕ ਹੈ ਜੀ। ਤੇ ਮੈਂ ਇਹ ਨਹੀਂ ਕਹੂੰਗੀ ਕਿ ਤੁਸੀਂ ਇਸ ਨੂੰ ਡੇਲੀ ਜਿਹੜਾ ਤੁਸੀਂ ਵੇਅਰ ਕਰ ਸਕਦੇ ਹੋ। ਬਹੁਤ ਹੀ ਅੱਛੀ ਕੁਆਲਿਟੀ ਦਾ ਫੈਬਰਿਕ ਹੈ, ਇਹਦੇ ਵਿੱਚ ਬ੍ਰਾਂਡ ਰਹਿਣਗੇ ਟੀਸਟਾ ਦਾ। ਖਾਸ ਕਰਕੇ ਤੁਹਾਨੂੰ ਪਤਾ ਹੈ ਕਿ ਆਪਾਂ ਬਹੁਤ ਜ਼ਿਆਦਾ ਸੇਲ ਕਰਦੇ ਹਾਂ ਔਰ ਬਹੁਤ ਜ਼ਿਆਦਾ ਪਸੰਦ ਕੀਤੀ ਜਾਂਦੀ ਸਾਡੀ ਟੀਸਟਾ ਦੀ ਕਲੈਕਸ਼ਨ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਆਲ ਓਵਰ ਵੀ ਸੂਟ ਦਿਖਾਵਾਂਗੇ ਔਰ ਮੈਚਿੰਗ ਸੂਟ ਵੀ ਦਿਖਾਵਾਂਗੇ ਔਰ ਨਾਲ ਦੀ ਨਾਲ ਆਪਾਂ ਤੁਹਾਨੂੰ ਪ੍ਰਾਈਸ ਜਿਹੜੀ ਉਹ ਸ਼ੋਅ ਕਰਾਂਗੇ, ਠੀਕ ਹੈ ਜੀ। ਪਲੀਜ਼ ਅਲੱਗ ਤੋਂ ਫੈਬਰਿਕ ਬਾਰੇ ਔਰ ਪ੍ਰਾਈਸ ਬਾਰੇ ਤੁਸੀਂ ਨਾ ਪੁੱਛਿਆ ਕਰੋ, ਕਿਉਂਕਿ ਤੁਸੀਂ ਟਾਈਮ ਤੁਹਾਡਾ ਵੀ ਵੇਸਟ ਹੁੰਦਾ ਔਰ ਸਾਡਾ ਵੀ ਵੇਸਟ ਹੁੰਦਾ, ਠੀਕ ਹੈ ਜੀ। ਕਿਉਂਕਿ ਪ੍ਰਿੰਟ ਸੂਟਾਂ ਦੀ ਪ੍ਰਾਈਸ ਜਿਹੜੀ ਆਪਾਂ ਨਾਲ ਦੀ ਨਾਲ ਹੀ ਮੈਂਸ਼ਨ ਕਰਦੇ ਹਾਂ ਔਰ ਪ੍ਰੋਪਰ ਜਿਹੜਾ ਵੀਡੀਓ ਦੇ ਵਿੱਚ ਫੈਬਰਿਕ ਬਾਰੇ ਤੁਹਾਨੂੰ ਆਪਾਂ ਦੱਸਦੇ ਹਾਂ, ਠੀਕ ਹੈ। ਔਰ ਜਿੰਨੇ ਵੀ ਸੂਟ ਰਹਿਣਗੇ ਵਿਦਆਊਟ ਦੁਪੱਟਾ ਰਹਿਣਗੇ। ਅਗਰ ਤੁਸੀਂ ਦੁਪੱਟਾ ਸਾਡੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ, ਨਾਲ ਤੁਸੀਂ ਕਰਵਾ ਸਕਦੇ ਹੋ। ਸਮ ਟਾਈਮ ਆਪਣੇ ਕੋਲ ਦੁਪੱਟੇ ਪਏ ਹੁੰਦੇ ਆ ਔਰ ਆਪਾਂ ਉਸ ਨੂੰ ਰੀਡਾਈ ਕਰਵਾ ਲੈਂਦੇ ਹਾਂ, ਇਸ ਤਰ੍ਹਾਂ ਤੁਸੀਂ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਔਰ ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਤੇ ਅਗਰ ਤੁਸੀਂ ਪਹਿਲੀ ਵਾਰ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜਾ ਜਿਹੜਾ ਵੀ ਤੁਹਾਨੂੰ ਇਹਦੇ ਚੋਂ ਪ੍ਰਿੰਟ ਪਸੰਦ ਆਏਗਾ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਏਗਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰਨਾ। ਬਿਨਾਂ ਸਕਰੀਨਸ਼ਾਟ ਲਏ ਤੁਸੀਂ ਕੋਈ ਵੀ ਸਾਨੂੰ ਮੈਸੇਜ ਨਹੀਂ ਕਰਨਾ। ਦੇਖੋ, ਕਿਉਂਕਿ ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਉਂਗੀ, ਉਹਨਾਂ ਵਿੱਚੋਂ ਮੈਨੂੰ ਇਹ ਨਹੀਂ ਪਤਾ ਵੀ ਕਿਸ ਸੂਟ ਦੀ ਤੁਸੀਂ ਗੱਲ ਕਰ ਰਹੇ ਹੋ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈ, ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਇਸ ਵਾਲੇ ਸੂਟ ਦੇ ਨਾਲ। ਇਹ ਪਿਓਰ ਬਟਰ ਕਾਟਨ ਰਹੇਗੀ, ਠੀਕ ਹੈ। ਬਹੁਤ ਜ਼ਿਆਦਾ ਲਾਈਟ weight fabric ਹੈ ਔਰ ਵਿਦਆਊਟ ਲਾਈਨਿੰਗ ਇਹ ਸੂਟ ਜਿਹੜਾ ਸਟਿਚ ਨਹੀਂ ਹੋਏਗਾ। ਹੁਣ ਇੱਥੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਅਗਰ ਤੁਸੀਂ ਲਾਈਨਿੰਗ ਵੀ ਐਡ ਕਰੋਗੇ ਤਾਂ ਵੀ ਤੁਸੀਂ ਗਰਮੀ ਦੇ ਵਿੱਚ ਈਜ਼ੀਲੀ ਜਿਹੜਾ ਸੂਟ ਹੈ ਪਾ ਸਕਦੇ ਹੋ, ਕਿਉਂਕਿ ਜਿਹੜਾ ਫੈਬਰਿਕ ਹੈ ਬਹੁਤ ਜ਼ਿਆਦਾ ਲਾਈਟ weight ਹੈ। ਇੱਕ ਦੁਪੱਟੇ ਜਿੰਨਾ ਭਾਰ ਹੈ ਜੀ ਆਪਣੇ ਸੂਟ ਦਾ। ਇਸ ਤਰ੍ਹਾਂ ਪ੍ਰਿੰਟ ਚੈੱਕ ਕਰੀ ਜਾਓ, ਬਹੁਤ ਹੀ ਪਿਆਰੇ ਪਿਆਰੇ ਜਿਹੇ ਪ੍ਰਿੰਟ ਨੇ। ਤੁਸੀਂ ਕੋਟ ਸੈੱਟ ਬਣਵਾਓ, ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਲਈ ਇਹ ਸੂਟ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਮੰਗਵਾਉਣਾ ਚਾਹੁੰਦੇ, ਤੁਸੀਂ ਬਿਨਾਂ ਸਟਿਚਿੰਗ ਤੋਂ ਵੀ ਮੰਗਵਾ ਸਕਦੇ ਹੋ। ਔਰ ਇਹ ਵਾਲਾ ਸੂਟ ਜਿਹੜਾ ਰਹੇਗਾ ਆਲ ਓਵਰ ਰਹੇਗਾ। ਮੈਚਿੰਗ ਇਹ ਸੂਟ ਨਹੀਂ ਵਧੀਆ ਲੱਗਣਗੇ, ਜਿਹੜੇ ਆਪਾਂ ਤੁਹਾਨੂੰ ਮੈਚਿੰਗ ਦਿਖਾਵਾਂਗੇ ਉਹ ਮੈਚਿੰਗ ਹੀ ਅੱਛੇ ਲੱਗਦੇ ਨੇ ਔਰ ਜਿਹੜੇ ਆਲ ਓਵਰ ਹੁੰਦੇ ਨੇ ਉਹ ਆਲ ਓਵਰ ਹੀ ਅੱਛੇ ਲੱਗਦੇ ਨੇ। ਪ੍ਰਿੰਟ ਬਹੁਤ ਹੀ ਪਿਆਰਾ, ਸਿੰਗਲ ਕਲਰ ਦਾ ਤੁਸੀਂ ਇਹਦੇ ਨਾਲ ਦੁਪੱਟਾ ਡਾਈ ਕਰਵਾ ਸਕਦੇ ਹੋ, ਟਾਈ ਐਂਡ ਡਾਈ ਕਰਵਾ ਸਕਦੇ ਹੋ, ਜਿਵੇਂ ਤੁਸੀਂ ਲਾਈਕ ਕਰਦੇ ਤੁਸੀਂ ਉਸ ਤਰੀਕੇ ਨਾਲ ਦੁਪੱਟਾ ਜਿਹੜਾ ਰੈਡੀ ਕਰਵਾ ਸਕਦੇ ਹੋ। ਲਓ ਜੀ, ਸਕਰੀਨਸ਼ਾਟ ਲਈ ਚੱਲਿਓ ਫਟਾਫਟ, ਕਿਉਂਕਿ ਇਹ ਸਾਰੇ ਸੂਟ ਆਫਰ ਦੇ ਵਿੱਚ ਨੇ। ਲਓ ਜੀ, ਬਟਰ ਕਾਟਨ ਦੇ ਵਿੱਚ ਸੈਕਿੰਡ ਕਲਰ ਆਪਣਾ ਇਹ ਵਾਲਾ ਰਹੇਗਾ, ਬਹੁਤ ਹੀ ਪਿਆਰਾ ਕਲਰ। ਔਰ ਇਹ ਅਸੀਂ ਮੈਨੂੰ ਲੱਗਦਾ ਕਿ ਕੋਈ ਚੌਥੀ ਪੰਜਵੀਂ ਵਾਰ ਜਿਹੜਾ ਆਪਾਂ ਨੇ ਰਿਪੀਟ ਤੇ ਮੰਗਵਾ ਲਿਆ ਸੀ।
ਲਓ ਜੀ, ਇਸ ਤਰ੍ਹਾਂ ਇਹ ਵੀ ਪ੍ਰਿੰਟ ਬਹੁਤ ਵਧੀਆ ਔਰ ਪਿਓਰ ਬਟਰ ਕਾਟਨ ਹੈ ਜੀ, ਬਹੁਤ ਸੋਹਣੀ ਕਾਟਨ ਹੈ। ਕਾਟਨ ਦਾ ਨਾਮ ਸੁਣ ਕੇ ਕੁਝ ਭੈਣਾਂ ਡਰ ਜਾਂਦੀਆਂ ਕਿ ਕਿਤੇ ਕਾਟਨ ਜਿਵੇਂ ਹਲਕੀ ਜਿਹੀ ਕੋਈ ਕਾਟਨ ਹੋਏਗੀ। ਅੱਜ ਕੱਲ ਕਾਟਨ ਕਾਫੀ ਤਰ੍ਹਾਂ ਦੀ ਆ ਗਈ ਹੈ ਜੀ। ਔਰ ਬ੍ਰਾਂਡ ਤੁਹਾਨੂੰ ਮੈਂ ਦੱਸਣਾ ਭੁੱਲ ਗਈ, ਟੀ ਸਟਾਰ ਦਾ ਬ੍ਰਾਂਡ ਰਹੇਗਾ, ਠੀਕ ਹੈ ਜੀ। ਇਹ ਵੀ ਸੂਟ ਜਿਹੜਾ ਤੁਸੀਂ ਆਲ ਓਵਰ ਲੈ ਸਕਦੇ ਹੋ। ਮੈਚਿੰਗ ਇਹ ਵਾਲਾ ਸੂਟ ਨਹੀਂ ਅੱਛਾ ਲੱਗੇਗਾ, ਇਹ ਮੈਚਿੰਗ ਨਹੀਂ ਵਧੀਆ ਲੱਗਦਾ, ਇਸ ਕਰਕੇ ਆਲ ਓਵਰ ਹੀ ਜ਼ਿਆਦਾ ਸੋਹਣਾ ਲੱਗਦਾ ਜੀ। ਇਸ ਤਰ੍ਹਾਂ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਹੈ। ਜਿਹੜੀਆਂ ਜਿਹੜੀਆਂ ਭੈਣਾਂ ਰਹਿ ਗਈਆਂ, ਜਿਹੜੀਆਂ ਭੈਣਾਂ ਪਿਛਲੀ ਵਾਰ ਇਸ ਚੀਜ਼ਾਂ ਦੀ ਡਿਮਾਂਡ ਕਰ ਰਹੀਆਂ ਸੀ, ਜਿਹੜੀਆਂ ਭੈਣਾਂ ਨਹੀਂ ਮਿਲੇ, ਤੁਸੀਂ ਅੱਜ ਇਹ ਵਾਲੇ ਸੂਟਾਂ ਦੇ ਵਿੱਚੋਂ ਆਪਣੇ ਲਈ ਸੂਟ ਜਿਹੜਾ ਬਾਏ ਕਰ ਸਕਦੇ ਹੋ। ਲਓ ਜੀ, ਅਗਲਾ ਰਹੇਗਾ ਪਿਓਰ ਮਲ ਕਾਟਨ ਦੇ ਉੱਪਰ, ਬਹੁਤ ਜ਼ਿਆਦਾ ਲਾਈਟ weight ਔਰ ਕਲਰ ਬਹੁਤ ਹੀ ਜ਼ਿਆਦਾ ਪਿਆਰਾ, ਔਰ ਇਹ ਵੀ ਤੁਸੀਂ ਆਲ ਓਵਰ ਹੀ ਬਣਾ ਸਕਦੇ ਹੋ। ਮੈਚਿੰਗ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੈਚਿੰਗ ਆਪਾਂ ਤੁਹਾਨੂੰ ਉਹੀ ਦਵਾਂਗੇ ਜੋ ਪਿੱਛੋਂ ਮਿਲ ਵੱਲੋਂ ਮੈਚਿੰਗ ਹੋ ਕੇ ਆਈ ਹੋਈ ਹੈ, ਠੀਕ ਹੈ ਜੀ। ਉਹੀ ਮੈਚਿੰਗ ਅੱਛੀ ਲੱਗਦੀ ਹੈ। ਜਦੋਂ ਆਪਾਂ ਕਿਸੇ ਚੀਜ਼ ਨਾਲ ਛੇੜਖਾਨੀ ਕਰਦੇ ਹਾਂ ਤਾਂ ਉਹ ਕੁਝ ਹੋਰ ਹੀ ਬਣ ਜਾਂਦਾ। ਇਸ ਕਰਕੇ ਆਪਾਂ ਜ਼ਿਆਦਾ ਕਿਸੇ ਨਾਲ ਕੋਈ ਛੇੜਖਾਨੀ ਨਹੀਂ ਕਰਨੀ। ਜਿੱਦਾਂ ਇਹ ਆਲ ਓਵਰ ਹੈ, ਬਹੁਤ ਪਿਆਰਾ ਬਣੇਗਾ। ਇਸ ਨੂੰ ਲੈਸਿਸ ਨਾਲ ਡਿਜ਼ਾਈਨ ਕਰਾਓ, ਠੀਕ ਹੈ, ਬਹੁਤ ਪਿਆਰਾ ਬਣੇਗਾ। ਹੁਣ ਉੱਥੇ ਕੁਝ ਭੈਣਾਂ ਦੇ ਮੈਸੇਜ ਕਈ ਵਾਰ ਮੈਨੂੰ WhatsApp ਤੇ ਆ ਜਾਂਦੇ ਨੇ ਪਰਸਨਲੀ ਕਿ ਅਸੀਂ ਲੈਸ਼ ਕਿਹੜੀ ਐਡ ਕਰਵਾਈਏ। ਦੇਖੋ ਜੀ, ਤੁਹਾਨੂੰ ਇਹਦੇ ਵਿੱਚ ਕੋਈ ਵੀ ਕਲਰ ਸੋਹਣਾ ਲੱਗ ਰਿਹਾ ਨਾ, ਜਿਸ ਨਾਲ ਤੁਹਾਡਾ ਸੂਟ ਜਿਹੜਾ ਹਾਈਲਾਈਟ ਹੋ ਜੇ, ਤੁਸੀਂ ਕਿਸੇ ਡਾਰਕ ਸ਼ੇਡ ਦੀ ਲੈਸ ਜਿਹੜੀ ਐਡ ਕਰਵਾ ਸਕਦੇ ਹੋ। ਔਰ ਪਿਓਰ ਮਲ ਕਾਟਨ ਦਾ ਇਹ ਵਾਲਾ ਸੂਟ ਹੈ ਜੀ। ਸੈਮੀ ਦੇ ਵਿੱਚ ਕੋਈ ਵੀ ਸੂਟ ਸਾਡੇ ਕੋਲ ਨਹੀਂ ਹੁੰਦਾ। ਆਪਾਂ ਜੋ ਵੀ ਕਲੈਕਸ਼ਨ ਲੈ ਕੇ ਆਉਂਦੇ ਆ, ਅੱਛੀ ਵਾਲੀ ਲੈ ਕੇ ਆਉਂਦੇ ਆ ਔਰ ਟੀਸਟਾ ਦੀ ਹੀ ਲੈ ਕੇ ਆਉਂਦੇ ਆ, ਠੀਕ ਹੈ। ਜਿਹੜੀਆਂ ਭੈਣਾਂ ਟੀਸਟਾ ਵੇਅਰ ਕਰਦੀਆਂ ਨੇ ਪਹਿਲੇ ਦਿਨ ਤੋਂ, ਉਹਨਾਂ ਨੂੰ ਪਤਾ ਹੈ ਕਿ ਟੀਸਟਾ ਦੀ ਕੋਈ ਵੀ ਕੰਪਲੇਨ ਜਿਹੜੀ ਨਹੀਂ ਹੈਗੀ। ਲਓ ਜੀ, ਇਹ ਵੀ ਪਿਓਰ ਬਟਰ ਕਾਟਨ ਦੇ ਉੱਪਰ ਰਹੇਗਾ। ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਹੈ। ਜਿਵੇਂ ਕੁਝ ਭੈਣਾਂ ਬਲੈਕ ਨਹੀਂ ਲਾਈਕ ਕਰਦੀਆਂ, ਅਗਰ ਮੈਂ ਗੱਲ ਕਰਾਂ ਤਾਂ ਇਹ ਬਿਲਕੁਲ ਜੈਡ ਬਲੈਕ ਨਹੀਂ ਹੈਗਾ, ਬੜਾ ਸੋਹਣਾ ਗ੍ਰੇ ਬਲੈਕ ਜਿਹਾ ਪ੍ਰਿੰਟ ਹੈ ਔਰ ਬਹੁਤ ਹੀ ਪਿਆਰਾ। ਇਸ ਨੂੰ ਤੁਸੀਂ ਮਹਿਰੂਨ ਕਲਰ ਦਾ ਟੱਚ ਦੇ ਕੇ ਜਿਹੜਾ ਰੈਡੀ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਲੈਸ਼ ਹੀ ਐਡ ਕਰਾਉਣੀ। ਕੁਝ ਭੈਣਾਂ ਲੈਸ਼ ਨਹੀਂ ਲਾਈਕ ਕਰਦੀਆਂ, ਲੈਸ਼ ਵਗੈਰਾ ਹਨਾ, ਤਾਂ ਤੁਸੀਂ ਪਲੇਨ ਫੈਬਰਿਕ ਮਹਿਰੂਨ ਕਲਰ ਦਾ ਲੈ ਕੇ ਉਸ ਨਾਲ ਵੀ ਇਸ ਨੂੰ ਡਿਜ਼ਾਈਨਿੰਗ ਜਿਹੜੀ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ ਇਹ ਵੀ, ਔਰ ਪਿਓਰ ਬਟਰ ਕਾਟਨ ਦਾ ਪ੍ਰਿੰਟ ਰਹੇਗਾ। ਜਿਹੜੇ ਜਿਹੜੇ ਪ੍ਰਿੰਟ ਪਸੰਦ ਨੇ ਚੱਕ ਲਓ, ਕਿਉਂਕਿ ਦੁਬਾਰਾ ਇਹ ਪ੍ਰਿੰਟ ਜਿਹੜੇ ਨੇ ਨਹੀਂ ਮਿਲਣੇ ਹੈਗੇ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਥੋੜਾ ਜਿਹਾ ਸ਼ੇਡ ਦਿਖਾਉਣੇ ਆ, ਬੜਾ ਹੀ ਪਿਆਰਾ ਜਿਹਾ, ਲਾਈਟ ਜਿਹਾ ਹਨਾ, ਸੋਬਰ ਜਿਹਾ। ਇਸ ਤਰ੍ਹਾਂ ਇਹੋ ਜਿਹੇ ਸ਼ੇਡ ਆਪਾਂ ਹਰੇਕ ਜਗ੍ਹਾ ਤੇ ਪਾ ਕੇ ਜਾ ਸਕਦੇ ਹਾਂ। ਹੁਣ ਆਪਾਂ ਇਹ ਵੀ ਤੁਹਾਨੂੰ ਕਹਿ ਸਕਦੇ ਕਿ ਆਪਾਂ ਕਿਸੇ ਦੁੱਖ ਦੇ ਸੁੱਖ ਦੇ 'ਚ ਵੀ ਪਾ ਸਕਦੇ ਹਾਂ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਹੁਣ ਤੁਸੀਂ ਦੁਪੱਟਾ ਇੱਥੇ ਕਿਵੇਂ ਦਾ ਰੈਡੀ ਕਰਾਉਣਾ ਚਾਹੁੰਦੇ ਹੋ? ਆਪਾਂ ਕਾਫੀ ਸੂਟ ਇਹਦੇ ਨਾਲ ਦੇ ਸਟਿਚ ਕੀਤੇ ਨੇ। ਆਪਾਂ ਦੁਪੱਟਾ ਜਿਹੜਾ ਰੱਖਿਆ ਇਸ ਕਲਰ ਦਾ ਰੱਖਿਆ, ਬਹੁਤ ਹੀ ਪਿਆਰਾ ਉਹਦੇ ਨਾਲ ਸਾਡਾ ਸੂਟ ਲੱਗ ਰਿਹਾ। ਦੁਪੱਟੇ ਨਾਲ ਬੜਾ ਹੀ ਸੋਹਣਾ ਸੂਟ ਸਾਡਾ ਹਾਈਲਾਈਟ ਹੋ ਰਿਹਾ। ਬਾਕੀ ਅਗਰ ਤੁਸੀਂ ਗਰਲਿਸ਼ ਲੁੱਕ 'ਚ ਜਾਣਾ ਚਾਹੁੰਦੇ ਹੋ, ਤੁਸੀਂ ਇਸ ਨੂੰ ਸੈਂਟਰ ਕੱਟ ਲੈਸ਼ ਪਵਾ ਕੇ ਬਣਾ ਸਕਦੇ ਹੋ। ਅਗਰ ਤੁਸੀਂ ਕੋਟ ਸੈਟ ਲਾਈਕ ਕਰ, ਤੁਸੀਂ ਇਸ ਦਾ ਕੋਟ ਸੈਟ ਵੀ ਬਣਾ ਸਕਦੇ ਹੋ। ਬਹੁਤ ਪਿਆਰਾ ਜਿਹਾ ਕੋਟ ਸੈਟ ਬਣੇਗਾ, ਕਿਉਂਕਿ ਇਹ ਜਿਹੜੀ ਪ੍ਰਿੰਟਿੰਗ ਹੈ ਬਹੁਤ ਹੀ ਪਿਆਰੀ ਹੈ। ਹਰੇਕ ਏਜ ਦੀ ਭੈਣ ਇਹ ਵਾਲੀ ਪ੍ਰਿੰਟਿੰਗ ਜਿਹੜੀ ਆਪਣੇ ਲਈ ਰੈਡੀ ਕਰਵਾ ਸਕਦੀ। ਜ਼ਰੂਰੀ ਨਹੀਂ ਕਿ ਇਹਦਾ ਕਲਰ ਥੋੜਾ ਵਾਈਟ ਵਿੱਚ ਸ਼ੇਡ 'ਚ ਆ ਗਿਆ ਤੇ ਇਸ ਨੂੰ ਥੋੜਾ ਵੀ ਦਾ 60 ਪਲੱਸ ਏਜ ਵਾਲੀਆਂ ਭੈਣਾਂ ਹੀ ਬਣਾ ਸਕਦੀਆਂ ਨੇ ਨਾ। ਪਿੱਛੇ ਜਿਹੜੇ ਆਪਾਂ ਕਹਿੰਦੇ ਜਿਵੇਂ ਗਰਲਿਸ਼ ਲੁੱਕ 'ਚ ਨਹੀਂ ਬਣਾ ਸਕਦੇ, ਇਹਦਾ ਦਾ ਕੁਝ ਨਹੀਂ ਹੈਗਾ। ਉਹ ਤੁਹਾਡੇ ਹੱਥ ਵੱਸ ਹੈ ਕਿ ਤੁਸੀਂ ਕਿਸ ਤਰ੍ਹਾਂ ਇਹਨੂੰ ਡਿਜ਼ਾਈਨ ਕਰਾਉਣਾ। ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਜੀ, ਟੀਸਟਾ ਦਾ ਬ੍ਰਾਂਡ ਰਹੇਗਾ।
ਲਓ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਔਰ ਇਹ ਪਿਓਰ ਖਾਦੀ ਕਾਟਨ ਤੇ ਰਹੇਗਾ। ਖਾਦੀ ਦਾ ਨਾਮ ਸੁਣ ਕੇ ਕੁਝ ਭੈਣਾਂ ਡਰ ਜਾਂਦੀਆਂ ਕਿ ਗਰਮੀ 'ਚ ਤਾਂ ਆਪਾਂ ਪਾ ਨਹੀਂ ਸਕਦੇ ਖਾਦੀ ਨਾ। ਇਦਾਂ ਦਾ ਨਹੀਂ ਹੈਗਾ ਜੀ ਕੁਝ ਵੀ। ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਔਰ ਗਰਮੀ ਦੇ ਵਿੱਚ ਈਜ਼ੀਲੀ ਤੁਸੀਂ ਪਾ ਸਕਦੇ ਹੋ, ਠੀਕ ਹੈ ਜੀ। ਲਾਈਨਿੰਗ ਲਗਵਾਉਣੀ ਨਾ ਲਗਵਾਉਣੀ ਉਹ ਤੁਹਾਡੀ ਚੁਆਇਸ ਰਹੇਗੀ। ਵੈਸੇ ਮੈਂ ਕਹੂੰਗੀ ਕਿ ਹਲਕੀ ਤੁਸੀਂ ਕਾਟਨ ਦੀ ਲਾਈਨਿੰਗ ਐਡ ਕਰਾਓ, ਗਰਮੀ ਦੇ ਵਿੱਚ ਈਜ਼ੀਲੀ ਤੁਸੀਂ ਇਹ ਸੂਟ ਜਿਹੜਾ ਪਾ ਸਕਦੇ ਹੋ। ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ। ਹਾਂ, ਇੱਕ ਗੱਲ ਮੈਂ ਤੁਹਾਨੂੰ ਇੱਥੇ ਹੋਰ ਦੱਸ ਦੇਣਾ ਚਾਹੁੰਦੀ ਹਾਂ ਕਿ ਅਗਰ ਤੁਸੀਂ ਥੋੜਾ ਡਿਜ਼ਾਈਨਰ ਪੀਸ ਬਣਾਉਣਾ ਚਾਹੁੰਦੇ ਹੋ, ਤੁਸੀਂ ਇਸ ਦੀ ਬਾਟਮ ਬਣਾ ਸਕਦੇ ਹੋ ਪ੍ਰਿੰਟ ਵਾਲੀ ਔਰ ਇਸ ਨਾਲ ਬੇਸ ਕਲਰ ਦੀ ਜਿਹੜੀ ਸ਼ਰਟ ਵੀ ਲਗਵਾ ਸਕਦੇ ਹੋ। ਬਹੁਤ ਪਿਆਰਾ ਡਿਜ਼ਾਈਨਰ ਜਿਹਾ ਪੀਸ ਬਣੇਗਾ, ਠੀਕ ਹੈ। ਕੁਝ ਸੂਟ ਬਣ ਕੇ ਆਏ ਸੀ ਪਰ ਉਹ ਮੇਰੇ ਕੋਲ ਹੁਣ ਟਾਈਮ ਨਹੀਂ ਕਿ ਮੈਂ ਤੁਹਾਨੂੰ ਨਾਲ ਸ਼ੋਅ ਕਰਦਾ, ਉਹ ਆਪਾਂ ਨੈਕਸਟ ਵੀਡੀਓ 'ਚ ਤੁਹਾਨੂੰ ਸ਼ੋਅ ਕਰਾਂਗੇ। ਬਹੁਤ ਹੀ ਪਿਆਰਾ ਜਿਹਾ ਪੀਸ ਜਿਹੜਾ ਬਣਿਆ ਹੋਇਆ ਔਰ ਤੁਸੀਂ ਇਸ ਨੂੰ ਆਲ ਓਵਰ ਬਣਾਓ ਔਰ ਗਰਮੀ ਦੇ ਵਿੱਚ ਆਰਾਮ ਨਾਲ ਪਾਓ। ਬਹੁਤ ਹੀ ਪਿਆਰੀ ਕਾਟਨ ਹੈ, ਠੀਕ ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ, ਚੈੱਕ ਕਰੀ ਜਾਓ। ਜਿਹੜਾ ਜਿਹੜਾ ਪ੍ਰਿੰਟ ਪਸੰਦ ਹੈ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰੀ ਜਾਓ। ਦੇਖੋ, ਪ੍ਰਾਈਸ ਆਪਾਂ ਉੱਪਰ ਸ਼ੋਅ ਕੀਤਾ ਹੋਇਆ, ਪਲੀਜ਼ ਜਿਹੜੀਆਂ ਭੈਣਾਂ ਨੇ ਬਾਏ ਕਰਨਾ ਉਹੀ ਭੈਣਾਂ ਮੈਸੇਜ ਕਰਨ, ਹਨਾ। ਕੁਝ ਭੈਣਾਂ ਕਹਿ ਰਹੇ ਨੇ ਕਿ ਸਾਡੇ ਲਈ ਹੋਲਡ ਕਰ ਲਓ, ਫਿਰ 3-3 4-4 ਦਿਨ ਉਹ ਮੈਸੇਜ ਨਹੀਂ ਆਪਣਾ ਕਰਦੇ ਹੈਗੇ। ਇਸ ਕਰਕੇ ਜਿਹੜਾ ਸਾਨੂੰ ਇੰਨਾ ਚਿਰ ਹੋਲਡ ਕਰਨਾ ਜਿਹੜਾ ਮੁਸ਼ਕਲ ਹੋ ਜਾਂਦਾ। ਲਓ, ਇਹ ਵੀ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਲਓ ਜੀ, ਇਹ ਪ੍ਰਿੰਟ ਚੈੱਕ ਕਰੋ, ਪਿਓਰ ਬਟਰ ਕਾਟਨ ਦੇ ਉੱਪਰ ਇਹ ਵਾਲਾ ਪ੍ਰਿੰਟ ਰਹੇਗਾ ਔਰ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ। ਔਰ ਫੈਬਰਿਕ ਦੀ ਤਾਂ ਤੁਹਾਨੂੰ ਮੈਂ ਕੀ ਦੱਸਾਂ ਕਿ ਵੀਡੀਓ ਵਿੱਚ ਤੁਹਾਨੂੰ ਮੈਂ ਕਿਵੇਂ ਸ਼ੋਅ ਕਰਾਵਾਂ ਕਿ ਫੈਬਰਿਕ ਕਿੰਨਾ ਵਧੀਆ, ਬਹੁਤ ਸੋਹਣੀ ਹਲਕੀ ਜਿਹੀ ਸ਼ਾਈਨ ਹੈ ਜੀ। ਔਰ ਇਹ ਸੂਟ ਇਦਾਂ ਨਹੀਂ ਹੈਗੇ ਕਿ ਤੁਸੀਂ ਡੇਲੀ ਆਪਣੇ ਘਰ ਦੇ ਵਿੱਚ ਵੇਅਰ ਕਰ ਸਕਦੇ ਹੋ, ਬਹੁਤ ਸੋਹਣੇ ਤੁਸੀਂ ਆਉਣ ਜਾਣ ਦੇ ਲਈ ਇਹ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ। ਬਹੁਤ ਪਿਆਰਾ ਜਿਹਾ ਕਲਰ ਹੈ, ਤੁਸੀਂ ਚੈੱਕ ਕਰੋ। ਇੱਕ ਸੂਟ ਮੈਂ ਆਪਣਾ ਇਹ ਰੈਡੀ ਕਰਵਾਇਆ ਸੀ, ਉਸ ਟਾਈਮ ਤੋਂ ਕਾਫੀ ਜ਼ਿਆਦਾ ਡਿਮਾਂਡ ਆ ਰਹੀ ਸੀ ਕਿ ਅਮਨ ਤੁਸੀਂ ਸਾਨੂੰ ਆਪਣੇ ਸੂਟ ਨਾਲ ਦਾ ਸੂਟ ਲੈ ਕੇ ਦਿਓ। ਲਓ ਜੀ, ਅੱਜ ਸਾਰੀਆਂ ਭੈਣਾਂ ਵਾਸਤੇ ਸੂਟ ਹੈਗੇ ਆ, ਠੀਕ ਹੈ। ਔਰ ਇਹ ਵੀ ਜ਼ਿਆਦਾ ਨਹੀਂ ਮਿਲਦਾ ਵੀ ਇੱਕ ਥਾਂ ਦੇ ਵਿੱਚ ਤਿੰਨ ਜਾਂ ਚਾਰ ਸੂਟ ਹੀ ਹੁੰਦੇ ਨੇ। ਜਿਹੜੀਆਂ ਜਿਹੜੀਆਂ ਭੈਣਾਂ ਨੇ ਲੈ ਲਏ ਉਹ ਲੈ ਜਾਣਗੀਆਂ, ਜਿਹੜੀਆਂ ਭੈਣਾਂ ਰਹਿ ਗਈਆਂ ਉਹ ਰਹਿ ਜਾਣਗੀਆਂ, ਠੀਕ ਹੈ ਜੀ। ਤੇ ਵੈਸੇ ਅੱਜ ਕੋਈ ਵੀ ਪ੍ਰਿੰਟ ਜਿਹੜਾ ਛੱਡਣ ਵਾਲਾ ਨਹੀਂ ਹੈਗਾ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਤੁਹਾਡੇ ਲਈ ਬਹੁਤ ਅੱਛਾ ਬ੍ਰਾਂਡ ਜਿਹੜਾ ਲੈ ਕੇ ਆਏ ਹਾਂ, ਠੀਕ ਹੈ। ਔਰ ਬਿਨਾਂ ਸਕਰੀਨਸ਼ਾਟ ਤੋਂ ਪਲੀਜ਼ ਮੈਨੂੰ ਮੈਸੇਜ ਨਾ ਕਰਿਓ। ਔਰ ਸੈਕਿੰਡ ਗੱਲ ਵੀ ਕਲਰ ਔਰ ਪ੍ਰਾਈਸ ਔਰ ਪ੍ਰਿੰਟ ਤੁਹਾਨੂੰ ਸ਼ੋ ਹੋ ਰਹੇ ਨੇ, ਅਲੱਗ ਤੋਂ ਕੁਝ ਵੀ ਨਾ ਪੁੱਛਿਓ। ਤੁਸੀਂ ਸਿਰਫ ਬਾਏ ਕਰਨਾ ਤਾਂ ਸਾਨੂੰ ਮੈਸੇਜ ਕਰਕੇ ਨਾਲ ਹੀ ਆਪਾਂ ਤੁਹਾਨੂੰ ਆਪਣਾ QR code ਵਗੈਰਾ ਸੈਂਡ ਕਰਾਂਗੇ, ਆਪਣੀ ਬੈਂਕ ਡਿਟੇਲ ਸੈਂਡ ਕਰਾਂਗੇ। ਤੁਸੀਂ ਪੇਮੈਂਟ ਭੇਜ ਕੇ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ ਔਰ ਨਾਲ ਹੀ ਆਪਣਾ ਪ੍ਰੋਪਰ ਜਿਹੜਾ ਐਡਰੈਸ ਪਤਾ ਸਾਨੂੰ ਜਿਹੜਾ ਸੈਂਡ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ, ਪਿਓਰ ਖਾਦੀ ਕਾਟਨ ਦੇ ਵਿੱਚ ਰਹੇਗਾ ਔਰ ਫੈਬਰਿਕ ਬਹੁਤ ਹੀ ਜ਼ਿਆਦਾ ਵਧੀਆ। ਇਹ ਗਰਮੀ ਦੇ ਵਿੱਚ ਪਾਉਣ ਵਾਲੇ ਸੂਟ ਨੇ ਜੀ, ਕੋਈ ਇਦਾਂ ਨਹੀਂ ਹੈਗਾ ਤੁਹਾਨੂੰ ਆਪਾਂ ਕੋਈ ਹੋਰ ਮੌਸਮ ਵਾਲੇ ਸੂਟ ਦੇਈ ਜਾ ਰਹੇ ਹਾਂ। ਕਿਸੇ ਵੀ ਮੌਸਮ 'ਚ ਤੁਸੀਂ ਪਾ ਸਕਦੇ ਹੋ। ਵੈਸੇ ਤਾਂ ਇਹ ਗਰਮੀ ਵਾਲਾ ਜਿਹੜਾ ਫੈਬਰਿਕ ਇਹ ਵਾਲਾ ਆਇਆ ਜੀ ਖਾਦੀ ਕਾਟਨ ਦਾ, ਔਰ ਕਲਰ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੋਹਣਾ ਔਰ ਫੈਬਰਿਕ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੌਫਟ।
ਇਸ ਨੂੰ ਪਿੰਕ ਕਲਰ ਨਾਲ ਡਿਜ਼ਾਈਨ ਕਰਵਾਓ, ਬਹੁਤ ਪਿਆਰਾ ਡਿਜ਼ਾਈਨਰ ਜਿਹਾ ਪੀਸ ਬਣੇਗਾ। ਅਗਰ ਤੁਸੀਂ ਵਰਕ ਕਰਵਾਉਣਾ ਚਾਹੁੰਦੇ, ਵਰਕ ਕਰਵਾ ਸਕਦੇ ਹੋ। ਕੋਟ ਸੈਟ ਬਣਾਉਣਾ ਚਾਹੁੰਦੇ, ਕੋਟ ਸੈਟ ਬਣਾ ਸਕਦੇ ਹੋ। ਕੋਟ ਸੈਟ ਵਾਸਤੇ ਕੋਈ ਦੁਨੀਆ ਤੋਂ ਅਲੱਗ ਦਾ ਫੈਬਰਿਕ ਨਹੀਂ ਆਉਂਦਾ ਹੈਗਾ, ਅਲੱਗ ਪ੍ਰਿੰਟਿੰਗ ਨਹੀਂ ਆਉਂਦੀ ਹੈਗੀ। ਇਹਨਾਂ ਦੇ ਵਿੱਚੋਂ ਹੀ ਤੁਸੀਂ ਕੋਟ ਸੈਟ ਜਿਹੜੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਉਹ ਲੁੱਕ ਵਾਈਜ਼ ਕਿਵੇਂ ਚੇਂਜ ਕਰਨਾ, ਉਹ ਤੁਹਾਡੇ ਤੇ ਡਿਪੈਂਡ ਕਰਦਾ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਅਸੀਂ ਖੁਦ ਤੁਹਾਨੂੰ ਜਿਹੜੇ ਕੋਟ ਸੈਟ ਅੱਛੇ ਡਿਜ਼ਾਈਨਿੰਗ ਜਿਹੜੇ ਕਰਵਾ ਕੇ ਦਵਾਂਗੇ, ਠੀਕ ਹੈ ਜੀ। ਲਓ ਜੀ, ਇਹਦੇ ਵਿੱਚ ਇੱਕ ਇਹ ਵਾਲਾ ਕਲਰ ਹੈ, ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ। ਇਸ ਤਰ੍ਹਾਂ ਇਹ ਵੀ ਕਲਰ ਬਹੁਤ ਪਿਆਰਾ। ਇਹ ਕਹਿਣ ਦੇ ਵਿੱਚ ਥੋੜਾ ਜਿਹਾ ਆਪਾਂ ਕਹਿ ਦਿੰਦੇ ਹਾਂ ਕਿ ਪਿੰਕ ਸ਼ੇਡ ਹੈ ਨਾ, ਮਜੰਟਾ ਸ਼ੇਡ ਹੈ, ਬਟ ਬਹੁਤ ਹੀ ਸੋਹਣਾ ਲਾਈਟ ਜਿਹਾ ਮਿੱਠਾ ਜਿਹਾ ਕਲਰ ਹੈ, ਜਿੱਦਾਂ ਆਪਾਂ ਗਰਮੀ ਦੇ ਵਿੱਚ ਈਜ਼ੀਲੀ ਵੇਅਰ ਕਰ ਸਕਦੇ ਹਾਂ। ਬਹੁਤ ਸੌਫਟ ਫੈਬਰਿਕ ਹੈ, ਆਰਾਮ ਨਾਲ ਤੁਸੀਂ ਵੇਅਰ ਕਰੋ। ਲਾਈਨਿੰਗ ਤੋਂ ਬਿਨਾਂ ਇਹਨੂੰ ਸਟਿਚ ਨਾ ਕਰਵਾਇਓ, ਕਿਉਂਕਿ ਵਿਦਆਊਟ ਲਾਈਨਿੰਗ ਤਾਂ ਫਿਟਿੰਗ ਵੀ ਜਿਹੜੀ ਅੱਛੀ ਨਹੀਂ ਆਉਂਦੀ ਹੈਗੀ। ਇਸ ਕਰਕੇ ਤੁਸੀਂ ਕਾਟਨ ਦੀ ਲਾਈਨਿੰਗ ਜ਼ਰੂਰ ਐਡ ਔਨ ਕਰਵਾਇਆ ਕਰੋ ਸੂਟ ਦੇ ਨੀਚੇ, ਠੀਕ ਹੈ ਜੀ। ਤੇ ਕਲਰਫੁਲ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਕਲਰ ਇਹਦੇ ਵਿੱਚ ਐਡ ਨੇ। ਦੁਪੱਟਾ ਤੁਸੀਂ ਟਾਈ ਐਂਡ ਡਾਈ ਕਰਵਾਓ, ਪਲੇਨ ਰੱਖੋ, ਜਿਵੇਂ ਦਾ ਵੀ ਤੁਸੀਂ ਲਾਈਕ ਕਰਦੇ ਹੋ, ਤੁਸੀਂ ਉਸ ਤਰੀਕੇ ਨਾਲ ਕਰਵਾ ਸਕਦੇ ਹੋ। ਵੈਸੇ ਮੈਂ ਇਹੀ ਕਹੂੰਗੀ ਕਿ ਪ੍ਰਿੰਟ ਸੂਟ ਦੇ ਨਾਲ ਦੁਪੱਟਾ ਤੁਸੀਂ ਜ਼ਿਆਦਾ ਟਾਈ ਐਂਡ ਡਾਈ 'ਚ ਨਾ ਜਾਇਆ ਕਰੋ, ਹਲਕੀ ਫੁਲਕੀ ਟਾਈ ਐਂਡ ਡਾਈ ਪਵਾਇਆ ਕਰੋ, ਸੋਹਣੀ ਲੱਗਦੀ ਹੈ ਸੋਬਰ ਜਿਹੀ ਟਾਈ ਐਂਡ ਡਾਈ। ਲਓ ਜੀ, ਹੁਣ ਆਪਾਂ ਤੁਹਾਨੂੰ ਮੈਚਿੰਗ ਸੂਟ ਦਿਖਾ ਦਿੰਦੇ ਆ। ਕੁਝ ਭੈਣਾਂ ਮੈਚਿੰਗ ਸੂਟਾਂ ਦੇ ਵੀ ਸ਼ੌਕੀਨ ਨੇ ਨਾ, ਤੇ ਉਹ ਸਾਡੇ ਤੋਂ ਮੈਚਿੰਗ ਸੂਟ ਮੰਗਦੇ ਨੇ ਕਿ ਅਮਨ, ਸਾਨੂੰ ਮੈਚਿੰਗ ਲਿਆ ਕੇ ਦਿਓ। ਤੇ ਪ੍ਰਿੰਟ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਔਰ ਬਹੁਤ ਹੀ ਅੱਛੀ ਕੁਆਲਿਟੀ ਦਾ ਟੀਸਟਾ ਦਾ ਬ੍ਰਾਂਡ ਰਹੇਗਾ ਜੀ। ਇਸ ਤਰ੍ਹਾਂ ਪਲੇਨ ਬਾਟਮ ਰਹੇਗੀ। ਕਲਰ ਤੁਸੀਂ ਚੈੱਕ ਕਰ ਲਓ, ਕਲਰ ਬਹੁਤ ਹੀ ਪਿਆਰਾ। ਹਰੇਕ ਮੌਸਮ ਦੇ ਵਿੱਚ ਤੁਸੀਂ ਇਹ ਕਲਰ ਪਾ ਸਕਦੇ ਹੋ, ਨਾ ਹੀ ਲਾਈਟ ਹੈ, ਨਾ ਹੀ ਡਾਰਕ ਹੈ। ਇਹਦੇ ਵਿੱਚ ਜਿੰਨੇ ਵੀ ਕਲਰ ਨੇ, ਆਪਾਂ ਤੁਹਾਨੂੰ ਉਹ ਸ਼ੋਅ ਕਰ ਦਿੰਨੇ ਆ ਵੀ ਕਿਹੜੇ ਕਿਹੜੇ ਕਲਰ ਨੇ ਜੀ ਆਪਣੇ ਕੋਲ। ਇੱਕ ਇਹ ਵਾਲਾ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਬਹੁਤ ਪਿਆਰਾ ਜਿਹਾ ਕਲਰ ਹੈ ਜੀ ਇਹ ਵਾਲਾ ਵੀ। ਔਰ ਇਸ ਦੇ ਨਾਲ ਵੀ ਇਸ ਤਰ੍ਹਾਂ ਮੈਚਿੰਗ ਸਲਵਾਰ ਰਹੇਗੀ। ਆਪਾਂ ਪਹਿਲਾਂ ਵੀ ਤੁਹਾਨੂੰ ਦਿਖਾਏ ਸੀ, ਬਟ ਇਹ ਸਾਰਾ ਜਿਹੜਾ ਪ੍ਰਿੰਟ ਹੈ ਜਿਹੜਾ ਰਿਪੀਟ ਹੋ ਰਿਹਾ, ਠੀਕ ਹੈ ਜੀ। ਤੇ ਇਸ ਕਰਕੇ ਆਪਾਂ ਦੁਬਾਰਾ ਮੰਗਵਾਏ ਨੇ, ਕਿਉਂਕਿ ਕਾਫੀ ਭੈਣਾਂ ਦੀ ਪੇਮੈਂਟ ਜਿਹੜੀ ਐਡਵਾਂਸ ਦੇ ਵਿੱਚ ਆ ਚੁੱਕੀ ਹੁੰਦੀ ਹੈ ਸਾਡੇ ਕੋਲ, ਤੇ ਸਾਨੂੰ ਫਿਰ ਕੱਲੇ ਕੱਲੇ ਨੂੰ ਮੈਸੇਜ ਕਰਨਾ ਥੋੜਾ ਟਫ ਲੱਗਦਾ। ਇਸ ਕਰਕੇ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੋਅ ਕਰ ਦਿੱਤੀ ਹੈ ਵੀ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ, ਜਿਹੜੀਆਂ ਭੈਣਾਂ ਦੀ ਪੇਮੈਂਟ ਆਈ ਹੋਈ ਹੈ, ਸਾਡੇ ਤੋਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਔਰ ਪੇਮੈਂਟ ਤੁਸੀਂ ਦੱਸ ਕੇ ਵੀ ਸਾਡੀ ਪੇਮੈਂਟ ਆਈ ਹੋਈ ਹੈ ਤੇ ਆਪਣੇ ਆਪਣੇ ਸੂਟ ਤੁਸੀਂ ਚੱਕ ਲਓ, ਕਿਉਂਕਿ ਇਹ ਨਾ ਹੋਵੇ ਕਿ ਜਿਹੜੀਆਂ ਭੈਣਾਂ ਦੀ ਪੇਮੈਂਟ ਆਈ ਹੈ ਉਹ ਭੈਣਾਂ ਤਾਂ ਲੈ ਕੇ ਨਾ ਜਾਣ, ਜਿਹੜੀਆਂ ਭੈਣਾਂ ਦੀ ਪੇਮੈਂਟ ਨਾ ਆਈ ਹੋਵੇ ਉਹ ਪੇਮੈਂਟ ਕਰਕੇ ਆਪਣੇ ਸੂਟ ਜਿਹੜੇ ਲੈ ਲੈਣ, ਠੀਕ ਹੈ ਜੀ। ਇੱਕ ਪ੍ਰਿੰਟ ਇਹਦੇ ਵਿੱਚ ਇਹ ਰਹੇਗਾ, ਬਹੁਤ ਹੀ ਸੋਹਣਾ ਪ੍ਰਿੰਟ ਹੈ, ਕਲਰ ਬਹੁਤ ਹੀ ਜ਼ਿਆਦਾ ਪਿਆਰਾ ਜੀ।
ਇਸ ਤਰ੍ਹਾਂ ਇਹਦੇ ਨਾਲ ਬਾਟਮ ਰਹੇਗੀ। ਇਹ ਤਿੰਨ ਪੀਸ ਤੁਹਾਨੂੰ ਆਪਾਂ ਨੇ ਮੈਚਿੰਗ ਦਿਖਾ ਦਿੱਤੇ ਨੇ, ਤੇ ਅਗਰ ਕੋਈ ਤੁਹਾਡੇ ਚੋਂ ਮੈਚਿੰਗ ਦਾ ਇੰਟਰਸਟਿਡ ਹੈ ਤਾਂ ਤੁਸੀਂ ਇਸ ਚੋਂ ਮੈਚਿੰਗ ਜਿਹੜਾ ਬਾਏ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਾਂ ਨੇ ਪ੍ਰਾਈਸ ਤੁਹਾਨੂੰ ਸ਼ੋਅ ਕਰ ਦਿੱਤੀ ਹੈ। ਵਿਦਆਊਟ ਦੁਪੱਟਾ ਰਹਿਣਗੇ, ਟੀਸਟਾ ਦਾ ਬ੍ਰਾਂਡ ਰਹੇਗਾ। ਜਿੱਥੇ ਟੀਸਟਾ ਦੀ ਗੱਲ ਆ ਜੇ, ਉੱਥੇ ਜ਼ਿਆਦਾ ਸਵਾਲ ਜਵਾਬ ਨਾ ਕਰਿਆ ਕਰੋ, ਕਿਉਂਕਿ ਅਗਰ ਤੁਹਾਨੂੰ ਕੁਝ ਕਹਿ ਰਹੇ ਆ ਤਾਂ ਉਹ ਸਹੀ ਕਹਿ ਰਹੇ ਆ, ਕੋਈ ਝੂਠ ਬੋਲ ਕੇ ਤੁਹਾਨੂੰ ਕੁਝ ਨਹੀਂ ਦਿੱਤਾ ਜਾ ਰਿਹਾ ਹੈਗਾ ਕਿ ਟੀਸਟਾ ਕਹਿ ਕੇ ਤਾਂ ਟੀਸਟਾ ਕੁਝ ਵੀ ਨਹੀਂ ਹੈਗਾ, ਇਦਾਂ ਦਾ ਕੁਝ ਵੀ ਨਹੀਂ ਹੋਊਗਾ, ਠੀਕ ਹੈ ਜੀ। ਬਹੁਤ ਵਧੀਆ ਕੁਆਲਿਟੀ ਹੈ, ਫੈਬਰਿਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਹੈ ਔਰ ਵਿਦਆਊਟ ਲਾਈਨਿੰਗ ਇਹ ਵਾਲਾ ਸੂਟ ਜਿਹੜਾ ਤੁਹਾਡਾ ਸਟਿਚ ਹੋ ਜਾਏਗਾ। ਜਿਹੜੀਆਂ ਭੈਣਾਂ ਪੰਜਾਬ ਤੋਂ ਸਿਲਾਈ ਕਰਵਾਉਂਦੀਆਂ ਨੇ ਸਾਡੇ ਕੋਲੋਂ, ਤੇ ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਫੋਰਨ ਵਾਲੀਆਂ ਨੇ, ਉਹਨਾਂ ਨੂੰ ਹਮੇਸ਼ਾ ਹੀ ਆਪਾਂ ਲਾਈਨਿੰਗ ਲਾ ਕੇ ਸੂਟ ਸਟਿਚ ਕਰਕੇ ਦਿੰਦੇ ਹਾਂ, ਕਿਉਂਕਿ ਉਹਨਾਂ ਦੇ ਮੌਸਮ ਜਿਹੜਾ ਇੰਨਾ ਜ਼ਿਆਦਾ ਗਰਮੀ ਉੱਥੇ ਨਹੀਂ ਹੁੰਦੀ ਹੈਗੀ, ਇਸ ਕਰਕੇ ਉਹ ਜਿਵੇਂ ਲਾਈਨਿੰਗ ਨਾਲ ਵੀ ਸਟਿਚ ਕਰਵਾ ਕੇ ਪਾ ਸਕਦੇ ਨੇ। ਲਓ ਜੀ। ਲਓ ਜੀ, ਇਹ ਕਲਰ ਔਰ ਇਹ ਵਾਲਾ ਪ੍ਰਿੰਟ ਤਾਂ ਮੈਨੂੰ ਸਮਝ ਹੀ ਨਹੀਂ ਆ ਰਹੀ ਕਿ ਇਹਨੇ ਇੰਨਾ ਕੁ ਜ਼ਿਆਦਾ ਪਾਗਲ ਕੀਤਾ ਹੋਇਆ ਸਾਨੂੰ ਸਾਰਿਆਂ ਨੂੰ। ਪ੍ਰਿੰਟ ਵੀ ਬਹੁਤ ਜ਼ਿਆਦਾ ਪਿਆਰਾ ਹੈ ਜੀ ਔਰ ਕਲਰ ਤੁਸੀਂ ਚੈੱਕ ਕਰੋ ਕਿ ਇਹ ਹਰੇਕ ਵੀਡੀਓ ਦੇ ਵਿੱਚ, ਹਰੇਕ ਕਲੈਕਸ਼ਨ ਦੇ ਵਿੱਚ ਇਹ ਵਾਲਾ ਕਲਰ ਜਿਹੜਾ ਆਉਂਦਾ ਹੀ ਆਉਂਦਾ, ਕਿਉਂਕਿ ਇੰਨਾ ਕੁ ਜ਼ਿਆਦਾ ਲਾਈਕ ਕੀਤਾ ਜਾ ਰਿਹਾ ਹੈ ਕਲਰ, ਬੜਾ ਹੀ ਪਿਆਰਾ ਜਿਹਾ। ਨਾ ਤਾਂ ਇਹ ਡਾਰਕ ਪਰਪਲ ਹੈ ਔਰ ਨਾ ਹੀ ਇਹ ਲਾਈਟ ਲਵੈਂਡਰ ਹੈ, ਬੜਾ ਹੀ ਸੋਹਣਾ ਮੀਡੀਅਮ ਜਿਹੀ ਸ਼ੇਡ ਹੈ ਇਸ ਦੀ, ਤੁਸੀਂ ਦੇਖ ਸਕਦੇ ਹੋ, ਬੜੀ ਸੋਹਣੀ ਪ੍ਰਿੰਟਿੰਗ ਹੈ। ਇਸ ਨੂੰ ਅੱਛੇ ਤਰੀਕੇ ਨਾਲ ਡਿਜ਼ਾਈਨ ਕਰਵਾਓ। ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਕਿ ਸੂਟ ਚਾਹੇ ਸਸਤਾ ਹੋਵੇ, ਉਹਦੀ ਸਟਿਚਿੰਗ ਇਸ ਤਰ੍ਹਾਂ ਦੀ ਕਰਵਾਓ ਕਿ ਤੁਹਾਡੇ ਸੂਟ ਨੂੰ ਦੇਖ ਕੇ ਹਰੇਕ ਹੀ ਕਹੇ ਕਿ ਵਾਓ, ਹਨਾ। ਤੇ ਬਹੁਤ ਪਿਆਰਾ ਜਿਹਾ ਕਲਰ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਇਹ ਆਲ ਓਵਰ ਪੀਸ ਬਣੇਗਾ, ਠੀਕ ਹੈ। ਇਹ ਮੈਚਿੰਗ ਨਹੀਂ ਸੋਹਣਾ ਲੱਗਦਾ, ਇਹ ਤੁਸੀਂ ਦੇਖਿਆ ਹੋਣਾ, ਜਿਹੜੀਆਂ ਭੈਣਾਂ ਇੰਸਟਾਗ੍ਰਾਮ ਵਗੈਰਾ ਚਲਾਉਂਦੀਆਂ ਨੇ ਉਹਨਾਂ ਨੂੰ ਸਾਰੀਆਂ ਨੂੰ ਪਤਾ ਹੈ ਕਿ ਇਹ ਸੂਟ ਜਿਹੜਾ ਆਲ ਓਵਰ ਹੀ ਵਧੀਆ ਲੱਗਦਾ। ਇਹਦੇ ਵਿੱਚ ਆਪਾਂ ਕਲਰ ਚੈੱਕ ਕਰ ਲੈਂਦੇ ਆ ਵੀ ਕਿਹੜੇ ਕਿਹੜੇ ਕਲਰ ਨੇ, ਉਹ ਵੀ ਆਪਾਂ ਤੁਹਾਨੂੰ ਸ਼ੋਅ ਕਰ ਦਿੰਦੇ ਆ। ਲਓ ਜੀ, ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲੇਗਾ। ਅਸਲ 'ਚ ਪਤਾ ਕੀ ਹੁੰਦਾ, ਸਟਿਚਿੰਗ ਹੋਣ ਤੋਂ ਬਾਅਦ ਪਤਾ ਲੱਗਦਾ ਸਾਡੇ ਸੂਟ ਦੀ ਜਿਹੜੀ ਲੁੱਕ ਬਾਹਰ ਨਿਕਲ ਕੇ ਆਉਂਦੀ, ਸਟਿਚਿੰਗ ਹੋਣ ਤੋਂ ਬਾਅਦ ਆਉਂਦੀ ਹੈ। ਮੈਂ ਕੱਲ ਪਰਸੋਂ ਇੱਕ ਸੂਟ ਦੀ ਵੀਡੀਓ ਅਪਲੋਡ ਕੀਤੀ ਸੀ, I think ਮੈਂ ਪੋਸਟ ਅਪਲੋਡ ਕੀਤੀ ਸੀ ਆਪਣੇ WhatsApp ਤੇ, ਤਾਂ ਇਹ ਵਾਲਾ ਸੂਟ ਆਪਾਂ ਨੇ ਸਟਿਚ ਕਰਕੇ ਬਣਾਇਆ ਹੋਇਆ ਸੀ ਤੇ ਬਹੁਤ ਸੋਹਣਾ ਲੱਗ ਰਿਹਾ ਸੀ ਔਰ ਕਾਫੀ ਭੈਣਾਂ ਦੇ ਮੈਸੇਜ ਵੀ ਆ ਰਹੇ ਸੀ, ਹਨਾ। ਤੇ ਤੁਹਾਨੂੰ ਅੱਜ ਮੈਂ ਪ੍ਰਿੰਟ ਦਿਖਾ ਦਿੱਤਾ ਭੈਣੋ, ਆਹ ਵਾਲਾ ਪ੍ਰਿੰਟ ਸੀ, ਉਹ ਬਹੁਤ ਜ਼ਿਆਦਾ ਪਿਆਰਾ। ਇਸ ਨੂੰ ਅੱਛੀ ਲੈਸਿਸ ਨਾਲ ਡਿਜ਼ਾਈਨ ਕਰਾਓ, ਜਿਵੇਂ ਹੁਣ ਤੁਸੀਂ ਮੇਰਾ ਨੈਕ ਵਗੈਰਾ ਦੇਖ ਸਕਦੇ ਹੋ, ਹਨਾ, ਤੇ ਇਸ ਤਰ੍ਹਾਂ ਬਾਜ਼ੂ ਦੇ ਉੱਪਰ ਤੁਸੀਂ ਦੇਖ ਸਕਦੇ ਹੋ। ਸੋ ਤੁਸੀਂ ਦੇਖ ਸਕਦੇ ਹੋ ਪਲੇਨ ਫੈਬਰਿਕ ਦੇ ਉੱਪਰ ਆਪਾਂ ਐਂਕਰਿੰਗ ਕਰਕੇ ਨਾਲ ਆਪਾਂ ਅੱਗੇ ਲੈਸ਼ ਦੇ ਕੇ ਔਰਗੈਂਜ਼ਾ ਦੀ ਸੌਫਟ ਵਾਲੀ, ਉਹ ਆਪਾਂ ਇਸ ਤਰ੍ਹਾਂ ਡਿਜ਼ਾਈਨ ਜਿਹੜਾ ਬਣਾਇਆ ਹੋਇਆ ਔਰ ਬੈਕ ਫਰੰਟ ਦੋਨੋਂ ਹੀ ਸੈਂਟਰ ਪੈਨਲ ਜਿਹੜੇ ਬਣਾਏ ਹੁੰਦੇ ਨੇ, ਠੀਕ ਹੈ ਜੀ। ਇਹਦੇ ਨਾਲ ਡਿਜ਼ਾਈਨਿੰਗ ਜਿਹੜੀ ਸੋਹਣੀ ਲੱਗਦੀ ਹੈ ਔਰ ਬੈਕ ਫਰੰਟ ਜਿਹੜਾ, ਅਗਰ ਸੈਂਟਰ ਪੈਨਲ ਤੁਸੀਂ ਫਰੰਟ ਤੇ ਬਣਾ ਰਹੇ ਹੋ ਤਾਂ ਬੈਕ ਤੇ ਵੀ ਜ਼ਰੂਰ ਬਣਾਇਆ ਕਰੋ ਇਸ ਤਰ੍ਹਾਂ।
ਇਹਨਾਂ ਦੇ ਵਿੱਚੋਂ ਕੋਈ ਵੀ ਡਾਰਕ ਲੈਸ ਜਿਹੜੀ ਤੁਸੀਂ ਐਡ ਕਰਕੇ ਆਪਣਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਤੇ ਸਭ ਦਾ ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ। ਫੈਬਰਿਕ ਬਾਰੇ ਮੈਂ ਤੁਹਾਨੂੰ ਦੱਸ ਦਿੱਤਾ ਕਿ ਅੱਛੀ ਕੁਆਲਿਟੀ ਦਾ ਰਹੇਗਾ। ਸਾਡੇ ਕੋਲ ਆ ਕੇ ਤੁਸੀਂ ਇਹ ਚੀਜ਼ ਦੀ ਟੈਨਸ਼ਨ ਨਹੀਂ ਲੈਣੀ ਕਿ ਫੈਬਰਿਕ ਪਤਾ ਨਹੀਂ ਹਲਕੀ ਕੁਆਲਿਟੀ ਦਾ ਹੋਏਗਾ। ਜਿੰਨੀ ਕੁ ਪ੍ਰਾਈਸ ਆਪਾਂ ਤੁਹਾਨੂੰ ਦੇ ਰਹੇ ਹਾਂ, ਉਸ ਪ੍ਰਾਈਸ ਦੇ ਵਿੱਚ ਸਾਨੂੰ ਕੀ ਤੁਹਾਨੂੰ ਦੇਣਾ ਚਾਹੀਦਾ, ਸਾਨੂੰ ਚੰਗੀ ਤਰ੍ਹਾਂ ਪਤਾ ਹੈ ਜੀ। ਅਗਰ ਟੀਸਟਾ ਦੀ ਗੱਲ ਕਰੀਏ ਤਾਂ ਟੀਸਟਾ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਸ ਵਾਰ ਜਿਹੜੀ ਕਲੈਕਸ਼ਨ ਲੈ ਕੇ ਆਏ ਆ ਆਪਾਂ ਤੁਹਾਡੇ ਵਾਸਤੇ। ਟੀਸਟਾ ਵੀ ਲੈ ਕੇ ਆਏ ਔਰ ਅਸੀਂ ਵੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਕਿਉਂਕਿ ਮੈਨੂੰ ਇਹ ਹੁੰਦਾ ਹੈ ਕਿ ਸਾਡੇ ਨਾਲ ਜਿੰਨੀਆਂ ਵੀ ਭੈਣਾਂ ਜੁੜੀਆਂ ਨੇ, ਚਾਹੇ ਉਹ ਪਿੰਡ ਚੋਂ ਨੇ, ਚਾਹੇ ਉਹ ਸਾਡੇ ਵਾਂਗੂ ਨਾਰਮਲ ਫੈਮਿਲੀ ਨੂੰ ਬਿਲੋਂਗ ਕਰਦੀਆਂ ਨੇ, ਹਰੇਕ ਭੈਣ ਹੀ ਸਾਡੇ ਤੋਂ ਸੂਟ ਜਿਹੜਾ ਬਾਏ ਕਰ ਸਕੇ। ਕਿਉਂਕਿ ਦੇਖੋ, ਗਰਮੀ ਦਾ ਟਾਈਮ ਹੈ, ਕਾਫੀ ਸਾਰੇ ਭੈਣਾਂ ਦੇ ਮੈਸੇਜ ਆਉਂਦਾ ਹੈ ਕਿ ਅਸੀਂ ਬਾਹਰ ਨਹੀਂ ਜਾ ਸਕਦੇ। ਕੁਝ ਭੈਣਾਂ ਨੂੰ ਘਰ ਦੀ ਪ੍ਰੋਬਲਮਸ ਹੁੰਦੀਆਂ ਨੇ, ਜਿਹੜੀਆਂ ਕਦੀ ਆਪ ਸ਼ਾਪਿੰਗ ਕਰਨ ਨਹੀਂ ਜਾ ਸਕਦੀਆਂ, ਬਟ ਉਹ ਆਨਲਾਈਨ ਸ਼ਾਪਿੰਗ ਸਾਡੇ ਤੋਂ ਕਰ ਲੈਂਦੀਆਂ ਨੇ। ਇਸ ਕਰਕੇ ਆਪਾਂ ਪ੍ਰਾਈਸ ਬਹੁਤ ਹੀ ਘੱਟ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਜਿਹੜਾ ਜਿਹੜਾ ਪ੍ਰਿੰਟ ਪਸੰਦ ਹੈ, ਜਿਹੜਾ ਜਿਹੜਾ ਕਲਰ ਪਸੰਦ ਹੈ, ਸਕਰੀਨਸ਼ਾਟ ਲਓ ਔਰ WhatsApp ਤੇ ਮੈਸੇਜ ਕਰੋ ਔਰ ਤੁਸੀਂ ਆਪਣੇ ਲਈ ਸੂਟ ਸੋਹਣੇ ਸੋਹਣੇ ਬੁੱਕ ਕਰ ਸਕਦੇ ਹੋ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਵਾਲੀ ਜਿਹੜੀ ਪ੍ਰਿੰਟ ਕਲੈਕਸ਼ਨ ਹੈ, ਉਹ ਵੀ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਣਾ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।